ਇਹ ਥੋੜਾ ਕੋਈ ਪਿਆਜ ਹੋਗਾ ਤਾਂ ਮਜ਼ਾਕ ਨਾਲ। ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹ, ਉਹਦੇ ਸਾਂਭਣ ਦੇ ਚੱਕਰ 'ਚ ਉਹਦਾ ਨਗੇਲ ਢੱਕਾ ਮੇਰੀ ਪੇਟ।
ਤੇ ਬਾਅਦ ਵਿੱਚ ਬਾਅਦ ਵਿੱਚ ਮੈਂ ਆਪਣੀ ਆਈ ਸੀ ਭੂਆ ਕੋਲ, ਠੀਕ ਹੈ? ਹਾਂਜੀ, ਠੀਕ ਹੈ।
ਬਾਰਾਂ ਬਾਰਾਂ ਸਾਲਾਂ ਦੀਆਂ ਭਾਜਾਂ ਨੂੰ ਤਾਂ ਕਰ ਲੈਂਦੇ ਜੇ।
ਤੇਰੇ ਵਾਸਤੇ ਆਇਆ, ਨੀਚੇ ਆ ਬੇਟਾ। ਬੇਟਾ, ਤੇਰੇ ਵਾਸਤੇ ਆਇਆ, ਨੀਚੇ ਆ।
ਪਹੁੰਚ ਚੁੱਕੀ ਹੈ।
ਤੇ ਬਾਅਦ ਵਿੱਚ ਬਾਅਦ ਵਿੱਚ ਮੈਂ ਆਪਣੀ ਆਈ ਸੀ ਭੂਆ ਕੋਲ, ਠੀਕ ਹੈ? ਹਾਂਜੀ, ਠੀਕ ਹੈ। ਤੇ ਚੁੱਪ ਕਰ। ਤੇ ਇਹਨੂੰ ਨਾ ਬਾਅਦ ਵਿੱਚ ਮਤਲਬ ਥੋੜੇ ਟਾਈਮ
ਚੱਲ ਆ ਥੱਲੇ ਥੱਲੇ, ਇੱਥੇ ਭੀੜ ਬੜੀ ਆ।
ਬਾਹਰ ਆ ਜਾਓ, ਬਾਹਰ।
ਹਾਂ, ਉਹ ਪੇਸ਼ੈਂਟ ਸਾਹਮਣੇ ਕੁਝ ਕਰੋ।
ਜਦੋਂ ਅਸੀਂ ਬਿਆਨ ਦੇਣ ਨੂੰ ਤਿਆਰ ਨਾ ਬਣਾਓ, ਕਿਸੇ ਦੀ ਕੋਈ ਇੱਜ਼ਤ ਨਾਲ ਖਿਲਵਾੜ ਨਹੀਂ ਕਰੀਦਾ ਹੁੰਦਾ, ਸਮਝੀਦਾ ਹੁੰਦਾ ਗੱਲ ਨੂੰ, ਠੀਕ ਹੈ ਨਾ? ਏਦਾਂ ਭਾਜੀ ਨਾ ਕਰੋ ਬਸ। ਇਹ ਥੋੜਾ ਕੋਈ ਪਿਆਜ ਹੋਗਾ ਤਾਂ ਮਜ਼ਾਕ ਨਾਲ। ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹ, ਉਹਦੇ ਸਾਂਭਣ ਦੇ ਚੱਕਰ 'ਚ ਉਹਦਾ ਨਗੇਲ ਢੱਕਾ ਮੇਰੀ ਪੇ- ਤੇ- ਢਿੱਡ ਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾੜਾ ਸੋਚੂੰਗੀ ਉਹਦਾ। ਹਾਂ, ਤੁਸੀਂ ਆਪ ਸਮਝਦਾਰ ਹੈਗਾ, ਤੁਹਾਨੂੰ ਅਸੀਂ ਆਪਣਾ ਤਕਲੀਫ ਸੁਣਾਉਂਦੇ, ਸਾਡਾ ਸਾਰਾ ਮਹੱਲਾ ਗਵਾਹੀ ਦਊਗਾ ਕਿ ਸਾਡਾ
ਇਧਰ ਆ, ਇਧਰ ਆ, ਨਹੀਂ ਫੜ ਮੈਂ ਨਾ ਕੁੜੀ ਆ ਗਈ ਆ। ਆ ਚੱਲੇ ਆ। ਭਾਈ, ਅੱਗੋਂ ਪਿੱਛੇ ਹੋ ਜਾਓ। ਇੱਧਰ ਧੱਕਾ ਨਹੀਂ ਮਾਰਦੇ। ਉਹ ਪਰਾਂ ਜਾ ਤੂੰ। ਆਵੇ ਤੇਰੇ ਨਾਲ ਕੁੜੀ ਤੇ ਆ ਗਾ ਤੁਰ ਲਈ। ਆ ਜਾ, ਚੱਲ ਜਾ ਮੇਰੇ ਨਾਲ। ਉਹਨੂੰ ਮੁੰਡੇ ਨੂੰ ਵੀ ਲੈ ਆ, ਮੈਂ ਕਹਿ ਕੇ ਤੇਰੇ ਹੱਥ ਕਰਾਉਣਾ। ਸਾਰੇ ਕਹਿੰਦੇ ਮੁੰਡੇ ਨੂੰ ਲਿਆ।
ਜਦੋਂ ਬਾਰਾਂ ਬਾਰਾਂ ਸਾਲਾਂ ਦੀਆਂ ਭਾਜਾਂ ਨੂੰ ਤਾਂ ਕੀ ਕਰ ਲੈਂਦੇ ਜੇ।
ਉਹ ਮੇਰੀ ਸੋਨਾ, ਮੇਰੀ ਧੀਆ ਨੂੰ ਮੁੰਡੇ ਨੂੰ ਤੇ ਲਿਆ ਨਾਲ ਲਿਆ।
ਆਪਣੀਆਂ ਧੀਆਂ।
ਲਓ ਜੀ, ਵਿਆਹ ਦੀਆਂ ਤਿਆਰੀਆਂ amritsar ਦੇ ਮੋਗਲਪੁਰੇ ਦੇ ਵਿੱਚ ਆ ਰਹੀਆਂ ਸੀ। ਘੋੜੀ ਵੀ ਆ ਗਈ, ਗੱਡੀ ਵੀ ਸਜਾ ਲਈ, ਪਰ ਆਖਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਲੜਕੀ ਨਾਬਾਲਗ ਹੈਗੀ ਆ। ਲੜਕੀ ਦੀ ਉਮਰ ਚੌਦਾਂ ਸਾਲ ਦੱਸੀ ਜਾ ਰਹੀ ਆ। ਤੇ ਆਹ ਵੇਖ ਲਓ, ਬਿਲਕੁਲ ਤਿਆਰੀਆਂ, ਪਰ ਜਦੋਂ ਕੋਈ ਸੰਸਥਾਵਾਂ ਪ- ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗਦਾ ਤਾਂ ਮੌਕੇ ਤੇ ਪਹੁੰਚ ਕੇ ਵਿਆਹ ਰੋਕ ਦਿੱਤਾ ਜਾਂਦਾ। ਲੜਕਾ ਅਪਾਹਿਜ ਦੱਸਿਆ ਜਾ ਰਿਹਾ।
ਕਾਮਨ ਸੈਂਸ ਰੱਖੋ। ਜਿਹਦੇ ਕੋਲ ਬੈਠਿਆ ਨਹੀਂ ਜਾ ਰਿਹਾ, ਉੱਠਿਆ ਨਹੀਂ ਜਾ ਰਿਹਾ, ਜਿਹਦੇ ਕੱਪੜੇ ਤੁਸੀਂ ਪਹਿਨਾ ਰਹੇ ਹੋ, ਉਹਨੇ ਕਿੱਦਾਂ ਇੱਕ ਵਿਵਾਹਿਤ ਜੀਵਨ ਜੀਣਾ? ਮਾਵਾਂ ਜਿਹੜੀਆਂ ਕਿੱਦਾਂ ਚਾਲੀ ਚਾਲੀ ਸਾਲ ਦੇ ਕਿੱਦਾਂ ਮੈਂਟਲੀ ਰਿਟਾਰਡਡ ਬੱਚਿਆਂ ਨੂੰ ਸੰਭਾਲਦੀਆਂ, ਇਹ ਤੇ ਫੇਰ ਵੀ ਬੱਚਾ ਚੰਗਾ ਭਲਾ ਹੈ, ਛੋਟੀ ਉਮਰ ਹੈ। ਤੁਸੀਂ ਭੈਣ ਭਰਾ ਕੁਛ ਨਹੀਂ ਕਰ ਸਕਦੇ?
ਉਹ ਥਾਣੇ ਚੱਲੀ
ਸਿੱਧਾ ਹੋ ਕਾਲੀ ਕਾਲੀ ਓਏ।
ਅੱਛਾ, ਅੱਜ ਤੁਸੀਂ ਇਨਫੋਰਮੇਸ਼ਨ ਮੀਡੀਆ ਨੂੰ ਵੀ ਦਿੱਤੀ, ਪੁਲਿਸ ਨੂੰ
ਵਿਆਹ ਕਰਨ ਦੀ।
ਨਹੀਂ, ਏਦਾਂ ਕੀਤਾ ਸੀ ਆਪਣੇ ਕੀਤਾ ਵਾ ਉਹ ਮੇਰਾ ਹੀ ਢਿੱਡ ਆ, ਮੇਰੇ ਭਰਾ
ਸੋ ਦੇਖ ਸਕਦੇ ਹੋ ਕਿ ਮੁੰਡੇ ਮੁੰਡੇ ਆਪਣੇ ਕੱਪੜੇ ਤੱਕ ਨਹੀਂ ਪਾ ਸਕਦਾ, ਇਸ ਤਰ੍ਹਾਂ ਦੇ ਹਾਲਾਤ ਨੇ। ਅਸੀਂ
ਦੇਖੋ ਕਿਸ ਤਰੀਕੇ ਦੇ ਹਾਲਾਤ ਹੈਗੇ ਨੇ। ਇਹ ਮੁੰਡੇ ਦੀਆਂ ਤਸਵੀਰਾਂ ਨੇ, ਜਿਸ ਲੜਕੇ ਦੇ ਨਾਲ ਉਸ ਲੜਕੀ ਦਾ ਵਿਆਹ ਹੋਣਾ ਹੈ, ਉਹ ਸ਼ਖਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵਕਤ ਲੜਕਾ ਹੈ ਜਿਹੜਾ ਕਿ ਬਿਲਕੁਲ ਹੀ ਆਪਣੇ ਕੱਪੜੇ ਤੱਕ ਨਹੀਂ ਪਾ ਸਕਦਾ, ਉਸ ਲੜਕੇ ਦੇ ਨਾਲ ਇਸ ਲੜਕੀ ਦੀ ਮੈਰਿਜ ਹੋਣੀ ਹੈ।
ਤੁਸੀਂ ਉਹਦਾ ਮੁਆਵਜ਼ਾ ਲੈ ਰਹੇ ਹੋ ਜਿਹੜਾ
ਬਿਲਕੁਲ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ ਚੌਦਾਂ ਸਾਲ ਦੀ ਲੜਕੀ ਔਰ ਲੜਕੇ ਦਾ ਜਿਹੜੀ ਏਜ ਦੱਸੀ ਜਾ ਰਹੀ ਹੈ ਤਕਰੀਬਨ
ਰਤਨ ਸਿੰਘ ਸੀ, ਜਿਹਦੇ ਨਾਲ ਸ਼ਾਦੀ ਹੋਣ ਜਾ ਰਹੀ, ਉਹ ਮੇਰੀ ਸਕੀ ਭਤੀਜੀ ਸੀ।
ਅੱਛਾ ਜੀ।
ਠੀਕ ਹੈ, ਮੇਰਾ ਬੇਟਾ ਬਿਮਾਰ ਸੀ, ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਅ ਸੀ, ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਹੈ।
ਕਿੰਨੀ ਉਮਰ ਸੀ ਭਤੀਜੀ ਦੀ?
ਭਤੀਜੀ ਨੂੰ ਸੋਲ੍ਹਵਾਂ ਸਾਲ ਹੈ।
ਸੋਲ੍ਹਵਾਂ ਸਾਲ ਲੱਗਣਾ ਜੀ ਕਿ ਲੱਗੇ ਦੋ ਲੱਗੇ ਕਿ ਲੱਗਣਾ?
ਹਾਂਜੀ, ਹਾਂਜੀ, ਹਾਂਜੀ। ਬਾਜੀ ਆ ਫਰਵਰੀ ਦੇ ਮਹੀਨੇ ਲੱਗੇ।
ਅੱਛਾ, ਲੱਗਦਾ ਕਿ ਅਸੀਂ ਗਲਤ ਕਰਨ ਜਾ ਰਹੇ ਸੀ?
ਹਾਂ, ਗਲਤ ਕਰਨ ਜਾ ਰਹੇ ਸੀ, ਪਰ ਹੁਣ ਐਸਾ ਨਹੀਂ ਕਰ, ਕੁਝ ਨਹੀਂ ਕਰਾਂਗੇ।
ਮੈਡਮ, ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ?
ਮੇਰੇ ਕੋਲ ਭਾਜੀ ਹੋ ਗਿਆ ਉਹਨੂੰ ਦਸ ਮਹੀਨੇ ਹੋ ਗਏ।
ਅੱਛਾ, ਮੌਕੇ ਤੇ ਤੁਹਾਡੇ ਕੋਲ ਪਹੁੰਚੇ ਆ, ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ?
ਦਸ ਮਹੀਨੇ ਹੋ ਗਏ।
ਆਪਾਂ ਤਿਆਰੀ 'ਚ ਸੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਨਹੀਂ ਸੀ?
ਚਲੋ ਭਾਈ। ਹਾਂ, ਚਲੋ ਮੀਡੀਆ ਨੇ ਬਚਾ ਲਿਆ ਭਾਜੀ।
ਨਹੀਂ, ਮੀਡੀਆ ਨੇ ਨਹੀਂ ਬਚਾਇਆ ਜੀ, ਇੱਕ ਐਨਜੀਓ ਜਿਹੜੀ ਲਾਗੇ ਖੜੇ ਨੇ, ਉਹਨਾਂ ਨੇ ਬਚਾਇਆ, ਉਹਨਾਂ ਦਾ ਨਾਮ।
ਹਾਂ, ਚਲੋ ਠੀਕ।
ਮੀਡੀਆ ਨੇ ਤੇ ਸਾਰੇ ਨੇ ਬੁਲਾਇਆ, ਮੀਡੀਆ ਨੇ ਨਹੀਂ ਬਚਾਇਆ, ਮੀਡੀਆ ਨੇ ਬੁਲਾਇਆ ਵਾ। ਹਾਂ, ਲੜਕੇ ਦੀ ਉਮਰ ਕਿੰਨੀ ਹੈਗੀ ਸੀ?
ਲੜਕੇ ਦੀ ਉਮਰ ਭਾਈ ਉੱਨੀ ਉੱਨੀ।
ਅੱਛਾ, ਲੜਕੇ ਨੂੰ ਹੋਇਆ ਕੀ ਸੀ ਜੀ? ਉੱਠ ਨਹੀਂ ਸਕਦਾ ਮੰਜੇ ਤੋਂ?
ਉਹਨਾਂ ਨੂੰ ਉਹ- ਨਹੀਂ ਉੱਠ ਸਕਦਾ ਭਾਈ, ਜੰਗ ਮੈਨ ਸੀਗਾ ਤੇ ਸੱਟ ਲੱਗੀ ਇੱਥੇ ਬ੍ਰੇਨ ਤੇ।
ਅੱਛਾ।
ਹਾਂ, ਉਹਦੀਆਂ ਜੋ ਵੀ ਮਤਲਬ ਕਿ ਉੱਨੀ ਮਾਰਚ ਦਾ ਉਹ ਤੋਂ ਬਾਅਦ ਇੱਥੇ ਦੋ ਮਹੀਨੇ ਕੇ ਸਾਡਾ ਕੇਸ ਵੀ ਰਿਹਾ ਵਾ, ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ ਦੋ ਅਪ੍ਰੈਲ ਨੂੰ।
ਨਹੀਂ, ਮੰਜੇ ਤੋਂ ਉੱਠ ਕੇ ਚੱਲ ਕੇ ਆ ਸਕਦਾ, ਥਾਣੇ ਆਏਗਾ ਫਿਰ?
ਨਹੀਂ, ਥਾਣੇ ਨੇ ਉਹਨੂੰ ਫੜ ਕੇ ਲਿਆਉਣਾ ਪੈਂਦਾ ਭਾਈ।
ਫਿਰ ਇਹ ਗੱਲ ਕਹੋ ਨਾ, ਫਿਰ ਆ ਕਿਉਂ ਕਹਿੰਦੇ ਵੀ ਚੱਲ।
ਫਿਜ਼ੀਕਲ
ਮੈਡੀਸਿਨ ਵਾਲਾ ਚੱਲ ਰਿਹਾ, ਹਾਂਜੀ।
ਫਿਜ਼ੀਕਲ ਤੌਰ ਤੇ ਤੁਸੀਂ ਮੰਨਦੇ ਹੋ ਨਾ ਪ੍ਰੋਪਰ ਠੀਕ ਨਹੀਂ ਹੈ?
ਹਾਂਜੀ ਹਾਂਜੀ।
ਤਾਂ ਫਿਰ ਵੀ ਤੁਸੀਂ ਲੜਕੀ ਦੀ ਸ਼ਾਦੀ ਕਰਦੇ ਸੀ?
ਹਾਂ। ਚਲੋ ਭਾਈ।
ਚਲੋ ਆਪਾਂ ਗਲਤੀ ਮੰਨਦੇ ਹਾਂ ਜੀ।
ਹਾਂਜੀ।
ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤੁਹਾਨੂੰ ਕੀ ਕਿਹਾ?
ਕੁਛ ਨੀ, ਉਹ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ, ਮੈਂ ਕਿਹਾ ਆਪਾਂ ਨਹੀਂ ਕਰਨੀ, ਗਲਤੀ ਹੋ ਗਈ ਸਾਡੇ ਕੋਲ ਬਸ।
ਜੀ।
ਤਾਂ ਤਾਂ।